ਪੁਰਾਣੇ ਪੰਜਾਬ ਵਿੱਚ ਮਿਲਿਆ ਇੱਕ 52 ਪਿੰਡ 3 ਜਿਲਿਆ ਨੂੰ ਜੋੜਨ ਵਾਲਾ ਇਹ ਇੱਕ unshaved ਪੁਲ। ਗੋਰਿਆਂ ਦੇ ਸਮੇਂ ਦਾ ਬਣਿਆ ਹੋਇਆ ਇਹ ਪੁਲ, ਜਿਹਦੇ ਉੱਤੇ ਜਾਣਾ ਆ ਖਤਰਨਾਕ। ਦੂਰੋਂ ਦੂਰੋਂ ਲੋਕੀ ਦੇਖਣ ਆਉਂਦੇ ਆ ਇਹਦੀ ਸੁੰਦਰਤਾ ਨੂੰ, ਪਰ ਜਿੰਨਾ ਇਹ ਸੁੰਦਰ ਆ, ਉਹਦੇ ਨਾਲੋਂ ਜ਼ਿਆਦਾ ਅੱਜ ਹੋ ਚੁੱਕਾ ਇਹ ਖਤਰਨਾਕ। ਲੋਕਾਂ ਨੂੰ ਕਰਦਾ ਇਹ ਹਿਪਨੋਟਾਈਜ਼। ਹਿਪਨੋਟਾਈਜ਼ ਹੋਏ ਲੋਕ ਆਪਣੀ ਜਾਨ ਜੋਖਮ 'ਚ ਪਾ ਕੇ ਜਾਂਦੇ ਨੇ ਇਹਦੀ ਸੁੰਦਰਤਾ ਨੂੰ ਨਿਹਾਰਨ। ਵੀ ਜਦੋਂ ਵੀ ਤੁਸੀਂ ਇਸ ਜਗ੍ਹਾ ਤੇ ਆਉਣਾ, ਰਿਸਪੌਂਸੀਬਲ ਤੁਸੀਂ ਖੁਦ ਦੇ ਆਪ ਆ। ਕੋਈ ਵੀ ਦੁਰਘਟਨਾ ਹੁੰਦੀ ਆ, ਤੁਸੀਂ ਖੁਦ ਜ਼ਿੰਮੇਦਾਰ ਆ। ਤਿੰਨਾਂ ਜ਼ਿਲ੍ਹਿਆਂ ਨੂੰ ਜੋੜਨ ਵਾਲਾ ਤੇ 52 ਪਿੰਡਾਂ ਨੂੰ ਜੋੜਨ ਵਾਲਾ ਇਹ ਇਕਲੌਤਾ ਲੋਹੇ ਦਾ ਅਨਸੇਫ ਪੁਲ ਜਿਹੜਾ ਆ, ਇਹ ਆ।
ਇਹੀ ਕਹਿਣਾ ਚਾਹੁੰਦੇ ਅਸੀਂ ਜੀ।
ਜੀ।
ਹੱਥ ਜੋੜ ਕੇ ਮਾਤਾ ਜੀ ਦੇ ਉੱਪਰ ਸੜਕ ਨਾ ਇਹ ਬਾਅਦ ਚੋਂ ਦੇਣੀ ਜੀ।
ਇਦਾਂ ਨਾ ਕਰਨ।
ਹਾਂਜੀ।
ਕਹਿੰਦੇ ਇੱਕ ਵਾਰੀ ਟੁੱਟ ਵੀ ਚੁੱਕਾ ਆ।
हाँ, टूट गया था, पार ते एक रस्सा टूट गया था।
ਟੁੱਟ ਗਿਆ ਸੀਗਾ?
हाँ, फिर नुकसान।
ਨੁਕਸਾਨ? ਜਿਹੜਾ ਉਹ ਬੰਦਾ ਕਹਿੰਦੇ ਡਿੱਗ ਗਿਆ ਸੀਗਾ।
ਉਹ ਬਸ ਇੱਦਾਂ ਹੀ ਛਾਲ ਮਾਰਤੀ ਸੀ ਨਹਾਉਣ ਵਕਤ ਉਹਨੇ।
ਅੱਛਾ ਜੀ।
ਹਾਂਜੀ, ਤੇ ਉਹਨੂੰ ਪਤਾ ਨਹੀਂ ਸੀ ਗਹਿਰਾਈ ਦਾ, ਤੇ ਗਹਿਰੀ ਬਹੁਤ ਜਗ੍ਹਾ ਇੱਥੇ ਬਹੁਤ।
ਆਪਾਂ ਜਾਵਾਂਗੇ ਜਿਹੜਾ ਸਤਲੁਜ ਨਦੀ ਦੇ ਉੱਪਰ ਦੀ ਇਹ ਇੱਕ ਬ੍ਰਿਜ ਬਣਿਆ, ਜਿਹੜਾ ਤੁਹਾਨੂੰ ਵੀਡੀਓ 'ਚ ਪਿੱਛੇ ਦਿਖਾਇਆ। ਇਹ ਸਾਡੀ ਆਪਣੀ ਰਿਸਪੌਂਸਿਬਿਲਟੀ ਆ। ਹੁਣ ਇਹ ਇੱਕ ਖਤਰਾ ਆ, ਇੱਕ ਜੋਖਮ ਲੈ ਮੂਵੀਆਂ 'ਚ ਦੇਖਦੇ ਆ, ਟੋਰਾਂਟੋ ਵਾਲਾ ਬ੍ਰਿਜ ਦੇਖਦੇ ਆ, ਨਿਊਯਾਰਕ ਵਾਲਾ ਬ੍ਰਿਜ ਦੇਖਦੇ ਆ, ਐਕਚੁਅਲੀ ਇਹ ਚੀਜ਼ ਉਹੋ ਜਿਹੀ ਆ।
ਅਸੀਂ ਕਹਾਂਗੇ ਜੀ ਵੀ ਇਹਨੂੰ ਪੁਲ ਨੂੰ ਪੱਕਾ ਕੀਤਾ ਜਾਵੇ।
ਕਿਆ ਬਾਤ ਆ।
ਹੈ ਨਾ ਜੀ?
ਜੀ।
ਹਾਂਜੀ, ਫਿਰ ਤਾਂ ਗੱਡੀਆਂ ਵੀ ਚੱਲ ਜਾ ਸਕਦੀਆਂ ਨਾ।
ਅਰੇ ਕਿਆ ਬਾਤ ਆ, ਇਹ ਰੀਝ ਰੱਖੀ ਹੋਈ ਆ ਮਨ 'ਚ ਨਾ।
ਹਾਂਜੀ।
ਕਿੰਨੇ ਸਾਲਾਂ ਤੋਂ ਇਹ ਰੀਝ ਰੱਖੀ ਹੋਈ?
ਇਹ ਤਾਂ ਕੋਈ 60 ਸਾਲ ਤੇ।
ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ, ਤੇ ਅੱਜ ਲੈ ਕੇ ਆਏ ਆ ਤੁਹਾਨੂੰ ਇੱਕ ਪੰਜਾਬ ਦੀ ਬਿਊਟੀ ਦਿਖਾਉਣ। ਪੰਜਾਬ ਦੇ ਬਿਲਕੁਲ ਬਾਰਡਰ ਦੀ ਬਿਊਟੀ ਆ ਇਹ। ਔਰ ਇੱਥੇ ਆ ਕੇ ਇੱਕ ਵਾਰੀ ਤੁਹਾਨੂੰ ਇਹੋ ਜਿਹਾ ਅਹਿਸਾਸ ਹੋਊਗਾ ਵੀ ਜਿੱਦਾਂ ਤੁਸੀਂ ਨਾ ਯੂਰਪ 'ਚ ਘੁੰਮਦੇ ਹੁੰਦੇ ਆ, ਉਹੋ ਜਿਹੀ ਲੁੱਕ, ਉਹੋ ਜਿਹੀ ਲੋਕੇਸ਼ਨ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਪਹਿਲਾਂ ਤਾਂ ਇੱਕ ਵਾਰੀ ਝਾਤੀ ਮਾਰੋ, ਕਿਆ ਨਜ਼ਾਰਾ ਆ। ਔਰ ਇਹ ਜਿਹੜਾ ਬ੍ਰਿਜ ਤੁਸੀਂ ਦੇਖ ਰਹੇ ਆ ਨਾ, ਇਸ ਸਤਲੁਜ ਦਰਿਆ ਦੇ ਉੱਤੇ ਬਣਿਆ ਹੋਇਆ ਇਹ ਬ੍ਰਿਜ ਆ, ਇਹ 52 ਪਿੰਡਾਂ ਨੂੰ ਜੋੜਦਾ। ਬਿਲਕੁਲ ਸਹੀ ਸੁਣ ਰਹੇ ਆ, 52, 52 ਪਿੰਡਾਂ ਨੂੰ ਇਹ ਜੋੜਦਾ ਆ ਔਰ ਤਿੰਨ ਜ਼ਿਲ੍ਹਿਆਂ ਨੂੰ। ਇਹ ਜਿਹੜਾ ਪਰਲੇ ਪਾਸੇ ਤੁਸੀਂ ਦੇਖ ਰਹੇ ਬਿਲਾਸਪੁਰ ਜ਼ਿਲ੍ਹਾ ਆ, ਆਪਾਂ ਖੜੇ ਆ ਊਨੇ ਦੇ ਵਿੱਚ, ਤੇ ਨਾਲ ਰੂਪਨਗਰ ਦਾ ਜ਼ਿਲ੍ਹਾ ਪੰਜਾਬ ਵਾਲਾ। ਇਹ ਤਿੰਨਾਂ ਜ਼ਿਲ੍ਹਿਆਂ ਨੂੰ ਜੋੜਦਾ ਹੈ, 52 ਪਿੰਡਾਂ ਨੂੰ ਜੋੜਨ ਵਾਲਾ ਇਕਲੌਤਾ ਪੁਲ। ਔਰ ਕੀ ਇਹਦਾ ਇਤਿਹਾਸ ਆ, ਆਪਾਂ ਗੱਲ ਕਰਾਂਗੇ ਹੁਣ ਉਹਦੀ। ਔਰ ਇਸ ਜਗ੍ਹਾ ਦੇ ਉੱਤੇ ਆ ਕੇ ਤੁਹਾਨੂੰ ਇੱਕ ਅਲੱਗ ਹੀ ਵਿਊ ਦੇਖਣ ਨੂੰ ਮਿਲਦਾ। ਜਿਹੜਾ ਪਾਣੀ ਆ ਨਾ, ਇਹ ਪਿੱਛੋਂ ਪਹਾੜ ਚੋਂ ਆ ਰਿਹਾ ਆ, ਬਰਫ਼ ਦਾ ਪਿਘਲ ਪਿਘਲ ਕੇ ਠੰਡਾ ਪਾਣੀ ਸ਼ਾਂਤ ਹੋ ਕੇ ਚੱਲ ਰਿਹਾ ਆ ਜੀ। ਤੇ ਹੁਣ ਆਪਾਂ ਚੱਲਾਂਗੇ ਇਹਦੇ ਉੱਪਰ ਤੇ ਇਹਦਾ ਕੀ ਇਤਿਹਾਸ ਆ, ਇਹ ਕਿਉਂ ਬਣਿਆ ਸੀਗਾ, ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਲੌਜਿਕ ਆ, ਕਿਉਂ ਬਣਿਆ। ਕਾਰਨ ਸੀਗਾ, ਇਹ ਤਾਂ ਬਣਾਇਆ ਗਿਆ ਸੀ ਉਸ ਵੇਲੇ। ਇੱਕ ਤਾਂ ਆਉਣਾ ਜਾਣਾ ਸੀਗਾ, ਇਹ ਤਾਂ ਹੈਗਾ ਹੀ, ਇੱਕ ਇਸ ਤੋਂ ਵੱਡਾ ਕਾਰਨ ਸੀਗਾ। ਔਰ ਆਜੋ ਚੱਲਦੇ ਆ ਬ੍ਰਿਜ ਦੇ ਉੱਪਰ, ਤੇ ਇਹ ਇੱਕ ਵਾਰੀ ਟੁੱਟ ਚੁੱਕਾ ਆ। ਉਹ ਟੁੱਟਣ ਦੇ ਨਾਲ ਕੀ ਕੀ ਨੁਕਸਾਨ ਹੋ ਚੁੱਕੇ ਆ, ਉਹ ਵੀ ਆਪਾਂ ਗੱਲ ਕਰਦੇ ਆ। ਤੇ ਆਜੋ ਚੱਲੀਏ ਬ੍ਰਿਜ ਦੇ ਉੱਪਰ, ਤੇ ਹੋਰ ਕੀ ਕੀ ਜਾਣਕਾਰੀ ਸਾਨੂੰ ਮਿਲਦੀ ਆ ਇੱਥੋਂ, ਆਪਾਂ ਸਾਰੀ ਤੁਹਾਡੇ ਲਈ ਲੈ ਕੇ ਆ ਰਹੇ ਆ। ਤੇ ਹੁਣ ਇਹ ਇੱਕ ਟੂਰਿਸਟ ਪਲੇਸ ਬਣ ਕੇ ਰਹਿ ਚੁੱਕਾ ਆ ਹੰਡੋਲਾ ਦਾ ਬ੍ਰਿਜ। ਤੇ ਆਜੋ, ਇੱਥੇ ਆਪਾਂ ਨੂੰ ਮਿਲੇ ਅੰਕਲ ਜੀ। ਹਾਂਜੀ ਅੰਕਲ ਜੀ, ਕੀ ਹਾਲ ਚਾਲ ਆ? ਠੀਕ ਹੋ? ਤੇ ਹੰਡੋਲਾ ਬ੍ਰਿਜ।
Handola Bridge.
ਇੱਥੇ ਦੇ ਰਹਿਣ ਵਾਲੇ ਆ?
ਹਾਂ ਜੀ।
ਤੇ ਕਿੰਨਾ ਪੁਰਾਣਾ ਆ ਇਹ?
ਇਹ ਪੁਰਾਣਾ ਬਣਿਆ ਥਾ ਜਦ ਭਾਖੜਾ ਬਣਿਆ ਥਾ ਨਾ।
ਭਾਖੜਾ ਬਣਿਆ ਸੀਗਾ, ਯੈਸ। ਜਦੋਂ ਭਾਖੜਾ ਬਣਿਆ ਨਾ, ਭਾਖੜਾ ਡੈਮ, ਨੰਗਲ ਭਾਖੜਾ ਡੈਮ ਬਣਿਆ, ਉਸ ਵੇਲੇ ਇਹ ਬਣਿਆ ਸੀ। ਤੇ ਕਿਉਂ ਬਣਿਆ, ਇਹ ਆਪਾਂ ਵੀਡੀਓ 'ਚ ਅੱਗੇ ਦੱਸਾਂਗੇ ਤੁਹਾਨੂੰ। ਤੇ ਇਹਦੇ ਤੋਂ ਇਹ ਕਹਿੰਦੇ ਇੱਕ ਵਾਰੀ ਟੁੱਟ ਵੀ ਚੁੱਕਾ ਆ।
ਹਾਂ, ਟੁੱਟ ਗਿਆ ਥਾ, ਪਾਰ ਤੇ ਇੱਕ ਰਸਾ ਟੁੱਟ ਗਿਆ ਥਾ।
ਟੁੱਟ ਗਿਆ ਸੀਗਾ?
ਹਾਂ, ਫਿਰ ਨੁਕਸਾਨ ਨਹੀਂ ਹੋਇਆ, ਬੰਦਾ ਬਚ ਗਿਆ।
ਨੁਕਸਾਨ? ਅੱਛਾ, ਕਹਿੰਦੇ ਵਿੱਚ ਡਿੱਗੇ ਵੀ ਸੀਗੇ?
ਵਿੱਚ ਡਿੱਗ ਗਿਆ ਥਾ ਬੰਦਾ।
ਅੱਛਾ, ਡਿੱਗੇ ਸੀਗੇ। ਇੱਦਾਂ ਜਿੱਦਾਂ ਹੁਣ ਪਸ਼ੂ ਜਾਂਦੇ, ਪਸ਼ੂ ਤਾਂ ਨਹੀਂ ਜਾਂਦੇ ਦਰਿਆ ਦੇ ਵਿੱਚ ਤੇ?
ਇਹ ਪਸ਼ੂ ਵਿੱਚ ਜਾਂਦੇ ਆ ਦਰਿਆ 'ਚ, ਪਾਣੀ ਪੀਂਦੇ, ਨਹਾਉਂਦੇ ਆ ਨਾ।
ਅੱਛਾ, ਨਹਾਉਂਦੇ ਆ। ਹਾਂ। ਤੇ ਡੂੰਘਾ ਹੋਏਗਾ?
ਡੂੰਘਾ, ਅੱਗੇ ਜਾ ਕੇ ਡੂੰਘਾ।
ਅੱਗੇ ਜਾ ਕੇ ਡੂੰਘਾ ਆ। ਤੁਸੀਂ ਤਾਰੀਆਂ ਤੂਰੀਆਂ ਲਾਈਆਂ ਇਹਨਾਂ 'ਚ?
ਤਾਰੀਆਂ ਆਪਾਂ ਨਹੀਂ ਲਾਈਆਂ, ਮੁੰਡੇ ਲਾਉਂਦੇ ਆ।
ਮੁੰਡੇ ਲਾਉਂਦੇ ਆ। ਵੈਸੇ ਮੇਰੇ ਹਿਸਾਬ ਨਾਲ ਨਹੀਂ ਲਾਉਣੀਆਂ ਚਾਹੀਦੀਆਂ ਇਹ ਨਾ।
ਹੈ ਜੀ, ਨਹੀਂ ਲਾਉਣਾ ਚਾਹੀਦੀਆਂ, ਪਰ ਇਹ ਚਲੋ ਬੱਚੇ ਅੱਗੇ ਤੱਕ ਜਾਂਦੇ, ਬਹੁਤ ਦੂਰ ਨਹੀਂ ਜਾਂਦੇ।
ਦੂਰ ਨਹੀਂ ਜਾਂਦੇ।
ਹਾਂ।
ਤੇ ਕੋਈ ਇਦਾਂ ਦਾ ਕੋਈ ਹੋਇਆ ਤਾਂ ਨਹੀਂ ਕਦੀ ਇਦਾਂ ਦਾ ਕੋਈ ਨੁਕਸਾਨ?
ਇੱਦਾਂ ਦਾ ਨੁਕਸਾਨ ਇੱਥੇ ਤਾਂ ਕੋਈ ਹੋਇਆ ਨਹੀਂ ਹੈ।
ਕਦੀ ਨਹੀਂ ਹੋਇਆ ਨਾ।
ਹਾਂ।
ਚਲੋ, ਬਹੁਤ ਵਧੀਆ ਜੀ।
ਹਾਂ, ਉੱਥੇ ਜੇ ਬੰਦੇ ਬਾਹਲੇ ਅੱਗੇ ਚਲੇ ਜਾਣ, ਕਈ ਵਾਰ ਬੰਦੇ ਨਹੀਂ ਮੰਨਦੇ, ਤਾਂ ਫਿਰ ਉਹ ਆਪਣੇ ਆਪ ਹੀ ਖਤਮ ਹੋ ਜਾਂਦੇ ਫਿਰ ਅੱਗੇ ਜਾ ਕੇ।
ਹਾਂ ਹਾਂ। ਇਦਾਂ ਹੋਈ ਕਦੀ?
ਹਾਂ, ਇੱਕ ਵਾਰੀ ਹੋਇਆ ਥਾ।
ਕੀ ਗੱਲ ਹੋਈ ਸੀਗੀ?
ਉੱਥੇ ਦੇ ਬੰਦੇ ਨੇ ਆਇਆ ਥਾ, ਉਹ ਦੇਖਾ ਮੈਂ ਨਹਾਉਣਾ ਤੇ ਨਹਾਉਣਾ, ਉਹਨੇ ਉੱਥੇ ਛਾਲ ਮਾਰਤੀ।
ਉੱਪਰੋਂ ਛਾਲ ਮਾਰਤੀ?
ਹਾਂ।
ਅੱਛਾ ਜੀ।
ਫਿਰ ਉਹ ਚਲੇ ਗਿਆ ਥੱਲੇ ਨੂੰ, ਉਹਦਾ ਨਹੀਂ ਦਮ ਟੁੱਟ ਗਿਆ ਉਹਦਾ।
ਓ ਮਾਈ ਗੌਡ। ਅੱਛਾ ਜੀ, ਬਸ?
ਬਸ ਉਹ ਆਹ, ਇਕੱਲਾ ਹੀ ਥਾ ਵਿਚਾਰਾ।
ਇਕੱਲਾ ਹੀ ਸੀਗਾ? ਉਹਨੂੰ ਰੋਕਿਆ ਵੀ?
ਰੋਕਣੇ ਦੇ ਬਾਵਜੂਦ ਵੀ।
ਇਹ ਵੀ ਛਾਲ ਮਾਰ ਦਿੱਤੀ ਸੀ ਨਾ।
ਉਹ ਨਹਾਉਣ ਤੇ ਨਹਾਉਣਾ ਮੈਂ।
ਨਹਾਉਣਾ। ਲੋਕਲ ਸੀ ਜਾਂ ਬਾਹਰਲਾ ਸੀਗਾ, ਲਾਂਭਲਾ ਸੀ?
ਬਾਹਰ ਦੇ ਥੇ ਉਹ।
ਬਾਹਰ ਦੇ ਸੀਗੇ ਨਾ।
ਹੈ ਨਾ, ਸੰਜੂ ਬਾਹਰ ਦਾ ਥਾ ਉਹ।
ਕੀ ਗੱਲ ਹੋਈ ਸੀ ਭਾਜੀ, ਜਿਹੜਾ ਉਹ ਬੰਦਾ ਕਹਿੰਦੇ ਡਿੱਗ ਗਿਆ ਸੀਗਾ?
ਉਹ ਬਸ ਇੱਦਾਂ ਹੀ ਛਾਲ ਮਾਰਤੀ ਸੀ ਨਹਾਉਣ ਵਕਤ ਨਹੀਂ।
ਅੱਛਾ ਜੀ।
ਹਾਂਜੀ, ਤੇ ਉਹਨੂੰ ਪਤਾ ਨਹੀਂ ਸੀ ਗਹਿਰਾਈ ਦਾ, ਤੇ ਗਹਿਰਾਈ ਬਹੁਤ ਜਗ੍ਹਾ ਇੱਥੇ ਬਹੁਤ ਡਾਊਨ ਹੈ, ਤੇ ਇਸ ਕਰਕੇ ਉਸ ਗਹਿਰਾਈ ਦੇ ਚੱਕਰ 'ਚ ਉਹ ਵਹਿੰਦਾ ਚਲਾ ਗਿਆ ਅੱਗੇ। ਹਾਂ, ਫਿਰ ਉਹਦੀ ਮੌਤ ਹੋ ਗਈ ਸੀ।
ਓ ਮਾਈ ਗੌਡ।
ਤੇ ਯੰਗ ਮੁੰਡਾ ਸੀ, ਤੱਕ ਭਰਤੀ ਹੋਇਆ ਸੀ ਉਹ।
ਅੱਛਾ ਜੀ।
ਹਾਂਜੀ।
ਅੱਛਾ, ਲੋਕਲ ਨਹੀਂ ਸੀ ਨਾ?
ਲੋਕਲ ਨਹੀਂ ਸੀ, ਟ੍ਰੇਨਿੰਗ ਨੂੰ ਜਾਣਾ ਸੀ ਉਹਨੇ। ਹਾਂਜੀ।
ਠੀਕ, ਠੀਕ। ਇਸ ਲਈ ਜੇ ਅਸੀਂ ਇਦਾਂ ਦੇ ਸਥਾਨਾਂ ਤੇ ਆਉਂਦੇ, ਇਦਾਂ ਦੇ ਟੂਰਿਸਟ ਪਲੇਸਾਂ ਤੇ ਆਉਂਦੇ ਆ, ਤੇ ਹੂੜਮਤ ਨਹੀਂ ਕਰਨੀ ਚਾਹੀਦੀ, ਯਾਨੀ ਪ੍ਰਕਿਰਤੀ ਦਾ ਨਜ਼ਾਰਾ ਲੈਣਾ ਚਾਹੀਦਾ, ਆਨੰਦ ਲੈਣਾ ਚਾਹੀਦਾ, ਨਾ ਕਿ ਆਪਾਂ ਆਪਣੀ ਹੂੜਮਤ ਕਰਕੇ ਉਸ ਚੀਜ਼ ਨੂੰ ਗਲਤ ਕਰੀਏ ਨਾ।
ਤੇ ਇਹ ਪੌਡੇ ਵੀ ਬਣੇ ਹੋਏ ਨਾ ਵਿੱਚ ਨੂੰ?
ਹਾਂਜੀ, ਇਹ ਬਣੇ ਪਏ ਆ, ਘਾਟ ਬਣਿਆ ਪਿਆ ਨਹਾਉਣ ਵਾਸਤੇ।
ਘਾਟ ਬਣਿਆ ਪਿਆ, ਨਹਾਉਣ ਵਾਸਤੇ ਘਾਟ ਬਣਿਆ ਹੈ ਨਾ।
ਘਾਟ ਬਣਿਆ ਪਿਆ।
ਤੇ ਆਜੋ ਹੁਣ ਆਪਾਂ ਚੱਲਦੇ ਆ ਹੰਡੋਲਾ ਬ੍ਰਿਜ ਦੇ ਉੱਪਰ। ਤੇ ਇਹ ਭਾਈ ਸਾਹਿਬ ਦੀ ਲਾਗੇ ਇੱਥੇ ਚਾਹ ਦੀ ਦੁਕਾਨ ਆ, ਤੇ ਆਪਾਂ ਤੁਹਾਨੂੰ ਉਹ ਵੀ ਵੀਡੀਓ 'ਚ ਅਗਾਂਹ ਦਿਖਾਵਾਂਗੇ। ਤੇ ਬਾਈ ਹੁਣੀ ਚਾਹ ਬਹੁਤ ਸਵਾਦ ਬਣਾਉਂਦੇ ਆ। ਮੈਂ ਵੈਸੇ ਪੀ ਕੇ ਆਇਆ, ਅਦਰਕ ਉਦਰਕ ਪਾ ਕੇ ਬਣਾਈ ਆ ਚਾਹ। ਵੀਰੇ, ਕੀ ਨਾਂ ਸੀ ਤੁਹਾਡਾ?
ਸੰਜੇ ਰਾਣਾ।
ਸੰਜੇ ਰਾਣਾ। ਤੇ ਜਦੋਂ ਤੁਸੀਂ ਇੱਥੇ ਆਉਂਦੇ ਆ ਹੰਡੋਲਾ ਬ੍ਰਿਜ ਤੇ, ਤੇ ਜਿੱਥੇ ਤੁਹਾਡੀਆਂ ਗੱਡੀਆਂ ਦੀ ਪਾਰਕਿੰਗ ਲੱਗਦੀ ਆ, ਉਹਦੇ ਨਾਲ ਹੀ ਇਹਨਾਂ ਦੀ ਚਾਹ ਦੀ ਦੁਕਾਨ ਆ ਨਾ, ਤੇ ਚਾਹ ਤੁਸੀਂ ਪੀ ਸਕਦੇ ਆ। ਤੇ ਆਓ ਚੱਲੀਏ ਆਪਾਂ ਬ੍ਰਿਜ ਤੇ ਹੁਣ। ਤੇ ਇਹ ਸਾਡੇ ਮਾਨ ਸਾਹਿਬ, ਇਹ ਮੇਰਾ ਭਰਾ, ਇਹ ਨੰਗਲ ਤੋਂ। ਹਾਂਜੀ, ਤੇ ਆਜੋ ਚੱਲਦੇ ਆ ਹੁਣ ਇਸ ਬ੍ਰਿਜ ਦੇ ਉੱਪਰ। ਤੇ ਜਿਹੜਾ ਬ੍ਰਿਜ ਆ ਨਾ, ਤੁਸੀਂ, ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਇਹ ਸਾਈਡਾਂ ਜਿਹੜੀਆਂ ਨਾ, ਆ ਜਾ ਅੱਗੇ ਆ ਜਾ, ਅੱਗੇ ਆ ਜਾ, ਅੱਗੇ ਆ ਜਾ। ਆਹ ਸਾਈਡਾਂ ਜਿਹੜੀਆਂ, ਸਾਈਡਾਂ ਦੇ ਉੱਤੇ ਬਣਾਇਆ ਇਹਨਾਂ ਨੇ ਰਸਤਾ ਤੇ ਵਿੱਚ ਦੀ ਸਾਰਾ ਹੈਗਾ ਖਾਲੀ। ਤੇ ਬ੍ਰਿਜ ਚੜ੍ਹਨ ਤੋਂ ਪਹਿਲਾਂ ਇਹਨਾਂ ਨੇ ਇੱਕ ਨਾ ਸਾਰਿਆਂ ਨੂੰ ਵਾਰਨਿੰਗ ਦਿੱਤੀ ਆ ਵੀ ਇਹ ਜਿਹੜਾ ਪੁਲ ਆ ਨਾ, ਅਸੁਰੱਖਿਅਤ ਆ ਤੇ ਇਹਦੀ ਵਰਤੋਂ ਦੀ ਪੂਰੀ ਤਰ੍ਹਾਂ ਮਨਾਹੀ ਆ। BBMB ਕਿਸੇ ਵੀ ਦੁਰਘਟਨਾ ਲਈ ਜ਼ਿੰਮੇਦਾਰ ਨਹੀਂ ਹੋਵੇਗਾ। ਇਹ ਬਕਾਇਦਾ ਇਹਨਾਂ ਨੇ ਇੱਥੇ ਬੋਰਡ ਲਿਖ ਕੇ ਲਾਇਆ ਆ। ਅੱਗੇ ਆ ਜਾਓ ਹੁਣ। ਤੇ ਹੁਣ ਆਪਾਂ ਜਾਵਾਂਗੇ ਜਿਹੜਾ ਸਤਲੁਜ ਨਦੀ ਦੇ ਉੱਪਰ ਦੀ ਇਹ ਇੱਕ ਬ੍ਰਿਜ ਬਣਿਆ, ਜਿਹੜਾ ਤੁਹਾਨੂੰ ਵੀਡੀਓ 'ਚ ਪਿੱਛੇ ਦਿਖਾਇਆ। ਇਹ ਸਾਡੀ ਆਪਣੀ ਰਿਸਪੌਂਸਿਬਿਲਟੀ ਆ। ਹੁਣ ਇਹ ਇੱਕ ਖਤਰਾ ਆ, ਇੱਕ ਜੋਖਮ ਲੈ ਕੇ ਅਸੀਂ ਜਾ ਰਹੇ ਇਹਦੇ ਉੱਤੇ, ਕਿਉਂਕਿ ਇਹਨਾਂ ਨੇ ਬਕਾਇਦਾ ਲਿਖ ਕੇ ਲਾ ਦਿੱਤਾ ਆ ਬਈ ਇਹਨਾਂ ਦੀ ਕੋਈ ਵੀ ਆਗਿਆ ਨਹੀਂ ਹੈਗੀ ਇਹਦੇ ਉੱਤੇ ਜਾਣਾ, ਰਾਈਟ? ਤੇ ਸਟਾਰਟ ਕਰਦੇ ਆ ਇੱਥੋਂ। ਵੀ ਜਦੋਂ ਵੀ ਤੁਸੀਂ ਇਸ ਜਗ੍ਹਾ ਤੇ ਆਉਣਾ, ਰਿਸਪੌਂਸੀਬਲ ਤੁਸੀਂ ਖੁਦ ਦੇ ਆਪ ਆ। ਕੋਈ ਵੀ ਦੁਰਘਟਨਾ ਹੁੰਦੀ ਆ, ਤੁਸੀਂ ਖੁਦ ਜ਼ਿੰਮੇਦਾਰ ਆ। ਇਹ ਬੀ ਕੇਅਰਫੁਲ ਹੋ ਕੇ ਜਾਣਾ ਜਦੋਂ ਜਾਣਾ। ਆ ਜਾਓ। ਤੇ ਜਦੋਂ ਆਪਾਂ ਸਟਾਰਟਿੰਗ ਕਰਦੇ ਆ ਨਾ ਬ੍ਰਿਜ ਦੀ, ਤੇ ਜਦੋਂ ਆਪਾਂ ਚੱਲਦੇ ਆ, ਬ੍ਰਿਜ ਦੇ ਉੱਪਰ ਜਾਣਾ ਸ਼ੁਰੂ ਕਰਦੇ ਆ, ਆਹ ਦੇਖੋ, ਇਹਨੂੰ ਪੂਰੇ ਮੋਟੀਆਂ-ਮੋਟੀਆਂ ਲੋਹੇ ਦੀਆਂ ਤਾਰਾਂ ਦੇ ਨਾਲ ਨਾ ਇਹਨੂੰ ਫਾਊਂਡੇਸ਼ਨ ਦੇ ਨੂੰ ਇਹਦੇ ਉੱਤੇ ਨਾ ਇੱਕ ਬਹੁਤ ਵੱਡਾ ਇੱਕ ਇੱਥੇ ਸੀਮੈਂਟ ਦੇ ਨਾਲ ਇੱਕ ਬਣਾਇਆ ਆ, ਹਨਾ, ਜੋ ਪਿੱਲਰ ਬਣਾਇਆ ਬਹੁਤ ਤਕੜਾ, ਇਹਦੇ ਉੱਤੇ ਨਟ ਬੋਲਟ ਕੀਤਾ ਗਿਆ ਹੈ ਨਾ। ਇਹ ਘੱਟੋ ਘੱਟ 10 ਫੁੱਟ ਦਾ ਇੱਕ ਬਣਾਇਆ ਹੈ ਨਟ ਬੋਲਟ ਮੋਟੇ-ਮੋਟੇ ਲਾ ਕੇ, ਏਡੇ ਏਡੇ ਮੋਟੇ। ਆ ਜਾਓ, ਅੱਗੇ ਚੱਲਦੇ ਆ। ਲਓ ਜੀ, ਆਪਾਂ ਹੁਣ ਬ੍ਰਿਜ ਦੇ ਉੱਪਰ ਉੱਪਰ ਹੀ ਆ ਰਹੇ ਆ ਤੇ ਕਾਫੀ ਦੂਰ ਆ ਗਏ ਆ ਪਿੱਛੋਂ। ਇਸ ਜਗ੍ਹਾ ਤੇ ਤਾਂ ਹਜੇ ਖੁਸ਼ਕ ਰਸਤਾ ਆ, ਇੱਥੇ ਹਜੇ ਪਾਣੀ ਨਹੀਂ ਹੈਗਾ ਨਾ। ਤੇ ਇਸ ਤੋਂ ਅੱਗੇ ਹੁਣ ਇਹ ਦਰਿਆ ਸ਼ੁਰੂ ਹੋ ਜਾਣਾ, ਸਤਲੁਜ ਦਾ ਦਰਿਆ। ਤੇ ਇਹ ਜਿਹੜਾ ਬਰਫ਼ ਵਾਲਾ ਪਾਣੀ ਵਾਇਆ ਭਾਖੜਾ ਹੋ ਕੇ, ਯੈਸ, ਭਾਖੜਾ ਡੈਮ ਦੇ ਵਿੱਚ ਦੀ ਹੋ ਕੇ ਇਹ ਆ ਰਿਹਾ ਆ ਤੇ ਜਾਊਗਾ ਹੁਣ ਨੰਗਲ ਡੈਮ ਵਾਲੀ ਸਾਈਡ। ਤੇ ਜਿੱਦਾਂ ਮੈਂ ਵੀਡੀਓ ਪਿੱਛੇ ਦੱਸਿਆ, ਇੱਧਰ ਬਿਲਾਸਪੁਰ, ਅਸੀਂ ਖੜੇ ਆ ਊਨੇ 'ਚ, ਤੇ ਇੱਧਰ ਹੈਗਾ ਰੂਪਨਗਰ। ਤਿੰਨਾਂ ਜ਼ਿਲ੍ਹਿਆਂ ਨੂੰ ਜੋੜਨ ਵਾਲਾ ਤੇ 52 ਪਿੰਡਾਂ ਨੂੰ ਜੋੜਨ ਵਾਲਾ ਇਹ ਇਕਲੌਤਾ ਲੋਹੇ ਦਾ ਅਨਸੇਫ ਪੁਲ ਜਿਹੜਾ ਆ, ਇਹ ਆ। ਤੇ ਜਦੋਂ ਆਪਾਂ ਰਿਸ਼ੀਕੇਸ਼ ਜਾਂਦੇ ਆ ਨਾ, ਤੇ ਜਦੋਂ ਆਪਾਂ ਜਾਂਦੇ ਆ ਚੋਟੀ ਵਾਲਾ ਇੱਕ ਰੈਸਟੋਰੈਂਟ ਆ, ਮੈਂ ਉਹਦਾ ਵੀ ਇਸ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦੂੰਗਾ ਉਸ ਵੀਡੀਓ ਦਾ। ਤੇ ਉਹਦੇ ਵਿੱਚ ਜਦੋਂ ਆਪਾਂ ਜਾਈਦਾ ਤਾਂ ਲਛਮਣ ਝੂਲਾ ਆਉਂਦਾ ਆ, ਇੱਕ ਜਾਨਕੀ ਝੂਲਾ ਆਉਂਦਾ, ਇੱਕ ਲਛਮਣ ਝੂਲਾ, ਜਾਨਕੀ ਝੂਲਾ, ਉਹ ਹਿੱਲਦੇ ਆ। ਜਦੋਂ ਆਪਾਂ ਉਹਦੇ ਉੱਤੇ ਚੱਲਦੇ ਆ ਨਾ, ਤੇ ਸੇਮ ਉਦਾਂ ਹੀ ਇਹ ਵੀ ਹਿੱਲਦਾ ਆ। ਤੇ ਅਸੀਂ ਦੋ ਜਣੇ ਹੀ ਆ, ਜਦੋਂ ਹੁਣ ਇਹਦੇ ਉੱਤੇ ਜਾ ਰਹੇ ਆ ਤੇ ਇਹ ਇਦਾਂ ਇਦਾਂ ਹਿੱਲਦਾ ਆ, ਰਾਈਟ। ਹੈਗਾ ਹੈ ਜੀ ਊਨੇ ਤੇ ਬਿਲਾਸਪੁਰ ਦਾ ਲਛਮਣ ਝੂਲਾ, ਬਿਲਕੁਲ ਬਿਲਕੁਲ ਸੇਮ ਡਿਟੋ ਉਸੇ ਤਰਜ਼ ਦੇ ਉੱਤੇ ਬਣਿਆ ਆ। ਔਰ ਜਦੋਂ ਆਪਾਂ ਚੱਲਦੇ ਆ ਨਾ, ਤੇ ਇਹ ਇਦਾਂ ਇਦਾਂ ਝੂਲਦਾ ਆ, ਰਾਈਟ। ਔਰ ਬੀ ਕੇਅਰਫੁਲ, ਜਿਹੜੇ ਬੰਦੇ ਡਰਦੇ ਆ ਪਾਣੀ ਤੋਂ, ਉਹ ਨਾ ਜਾਇਓ, ਰਾਈਟ। ਹਿਲਦਾ ਬਹੁਤ ਆ ਤੇ ਅਨਸੇਫ ਆ, ਇਹ ਵੀ ਗੱਲ ਮੈਂ ਬਾਰ-ਬਾਰ ਕਹਿ ਚੱਲਿਆ ਤੁਹਾਨੂੰ, ਕਿਉਂਕਿ ਲਿਖ ਕੇ ਲਾਇਆ ਇਹਨਾਂ ਨੇ, ਮੈਂ ਕੋਲੋਂ ਨਹੀਂ ਕਹਿ ਰਿਹਾ, ਇਹਨਾਂ ਨੇ ਲਿਖ ਕੇ ਲਾਇਆ ਹੋਇਆ ਆ। ਤੇ ਇਹ ਜਿਹੜੀ ਗੱਲ ਆ, ਇਹ ਹੈਗੀ ਆ 1957 ਦੇ ਵਿੱਚ ਇਸ ਚੀਜ਼ ਦਾ ਨਿਰਮਾਣ ਹੋਇਆ, ਇਸ ਬ੍ਰਿਜ ਦਾ। ਭਾਖੜਾ ਬੰਨ੍ਹ ਜਿਹੜਾ ਡੈਮ ਬਣ ਰਿਹਾ ਸੀ ਨਾ, ਭਾਖੜੇ ਵਾਲਾ ਡੈਮ ਬਣਦਾ ਪਿਆ ਸੀ, ਤੇ ਉਸ ਵੇਲੇ ਜਿਹੜੇ ਉੱਥੇ ਜ਼ਰੂਰੀ ਸਮਾਨ ਚਾਹੀਦਾ ਹੁੰਦਾ ਸੀਗਾ, ਜਿੱਦਾਂ ਸੀਮਟ, ਉਹ ਇਹਦੇ ਉੱਤੇ ਲਿਜਾਇਆ ਜਾਂਦਾ ਸੀਗਾ। ਤੇ ਇਹ ਜਿਹੜਾ ਖਾਲੀ ਸਥਾਨ ਦੱਸਿਆ ਜਾਂਦਾ ਆ, ਤੁਹਾਨੂੰ ਮੈਂ ਦੱਸ ਰਿਹਾ ਬਾਰ-ਬਾਰ ਬਈ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਅੱਗੇ ਤੱਕ ਦਿਖਾ ਕੇ ਆਵੇ ਸਾਰਾ ਹੀ, ਵੀ ਇਹ ਜਿਹੜਾ ਖਾਲੀ ਥਾਂ, ਇਹਦੇ ਉੱਤੇ ਲੱਗਾ ਹੁੰਦਾ ਸੀ ਇੱਕ ਪਟਾ। ਤੇ ਇਹ ਜਿਹੜਾ ਇਹਦੇ ਉੱਤੇ ਨਾ ਪਟਾ ਇੱਕ ਇਦਾਂ ਪੂਰਾ ਰਾਊਂਡ ਦਿੰਦਾ ਹੁੰਦਾ ਸੀਗਾ। ਤੇ ਜਦੋਂ ਪਟਾ ਰਾਊਂਡ ਦੇ ਰਿਹਾ ਹੁੰਦਾ ਸੀ ਤੇ ਇਹਦੇ ਉੱਤੇ ਜਿਹੜਾ ਵੀ ਉੱਤੇ ਸਮਾਨ ਪਿਆ ਹੁੰਦਾ ਸੀ ਤੇ ਪਟੇ ਦੇ ਨਾਲ ਇਦਾਂ ਘੁੰਮ ਘੁੰਮ ਕੇ ਨਾ ਇਹ ਇਦਾਂ ਉਹ ਦੂਸਰੀ ਸਾਈਡ ਪਹੁੰਚ ਜਾਂਦਾ ਹੁੰਦਾ ਸੀ। ਤਾਂ ਉੱਥੋਂ ਜਿਹੜੇ ਵੀ ਆਪਣੇ ਕਾਰੀਗਰ ਹੁੰਦੇ ਸੀਗੇ ਜਾਂ ਮਜ਼ਦੂਰ ਹੁੰਦੇ ਸੀ, ਉੱਥੋਂ ਲੈ ਕੇ ਭਾਖੜੇ ਵਾਲੀ ਸਾਈਡ ਚਲੇ ਜਾਂਦੇ ਹੁੰਦੇ ਸੀ। ਇਹਦਾ ਮੇਨ ਕੰਮ ਇਹ ਹੁੰਦਾ ਸੀਗਾ, ਰਾਈਟ। ਤੇ ਉਸ ਤੋਂ ਬਾਅਦ ਭਾਖੜਾ ਬਣਨ ਤੋਂ ਬਾਅਦ ਫਿਰ ਇਹ ਆਵਾਜਾਈ ਲਈ ਖੋਲ੍ਹ ਦਿੱਤਾ ਗਿਆ ਜਿਹੜੇ ਲੋਕਲ ਬੰਦੇ ਆ, ਹਾਂਜੀ, ਕਿਉਂਕਿ ਇਹ ਮੇਨ ਜਿਹੜਾ ਲਾਗਿਓਂ ਦੀ ਜਾਣ ਵਾਲਾ ਰਸਤਾ ਆ, 52 ਪਿੰਡਾਂ ਨੂੰ ਜੋੜਨ ਵਾਲਾ, ਤਿੰਨਾਂ ਜ਼ਿਲ੍ਹਿਆਂ ਨੂੰ ਜੋੜਨ ਵਾਲਾ, ਇਹ ਹੀ ਆ ਇੱਕ ਬ੍ਰਿਜ, Handola Bridge। Handola Bridge ਦੇ ਨਾਂ ਇਹਨੂੰ ਜਾਣਿਆ ਜਾਂਦਾ ਆ। ਔਰ ਜਿਹੜਾ ਇੱਥੇ ਦਾ ਵਿਊ ਆ ਨਾ, ਟੱਚਵੁੱਡ, ਵੀ ਜਿੱਦਾਂ ਤੁਸੀਂ ਨਾ ਮੂਵੀਆਂ 'ਚ ਦੇਖਦੇ ਆ, ਟੋਰਾਂਟੋ ਵਾਲਾ ਬ੍ਰਿਜ ਦੇਖਦੇ ਆ, ਨਿਊਯਾਰਕ ਵਾਲਾ ਬ੍ਰਿਜ ਦੇਖਦੇ ਆ, ਐਕਚੁਅਲੀ ਇਹ ਚੀਜ਼ ਉਹੋ ਜਿਹੀ ਆ। ਦੇਖਣ ਨੂੰ ਦੂਰੋਂ ਉਦਾਂ ਦਾ ਲੱਗਦਾ ਹੈ ਤਾਰਾਂ ਵਾਲਾ ਬ੍ਰਿਜ। ਇਸ ਵੇਲੇ ਇਹ ਜਿਹੜਾ ਨਾ ਟੂਰਿਸਟ ਪਲੇਸ ਬਣਿਆ ਹੋਇਆ ਆ। ਇੱਥੇ ਬਹੁਤ ਦੂਰੋਂ ਦੂਰੋਂ ਟੂਰਿਸਟ ਆਉਂਦੇ ਆ ਔਰ ਇਹੋ ਜਿਹੀ ਜਗ੍ਹਾ ਦਾ ਜਿਹੜਾ ਬੜੀ ਸੁੰਦਰਤਾ ਜਿਹੜੀ ਇੱਥੇ ਦੀ ਹੈ ਨਾ, ਸੁੰਦਰਤਾ ਦੇ ਨਜ਼ਾਰੇ ਲੈਂਦੇ ਆ। ਹਾਂਜੀ, ਔਰ ਇਸ ਜਗ੍ਹਾ ਦੇ ਉੱਤੇ ਪ੍ਰੀ ਵੈਡਿੰਗਾਂ ਹੁੰਦੀਆਂ ਆ, ਪ੍ਰੀ ਵੈਡਿੰਗਸ ਹੁੰਦੀਆਂ ਆ, ਫਿਰ ਜਿਹੜੇ ਮਿਊਜ਼ਿਕ ਵੀਡੀਓਜ਼ ਆ ਉਹ ਇਸ ਜਗ੍ਹਾ ਤੇ ਬਣਦੇ ਆ। ਔਰ ਬਾਕਮਾਲ ਆ, ਕੁਝ ਮੂਵੀਆਂ ਵੀ ਇੱਥੇ ਸ਼ੂਟ ਕੀਤੀਆਂ ਜਾ ਸਕਦੀਆਂ ਆ, ਹਨਾ, ਵੀ ਜਿੱਦਾਂ ਹਾਲੀਵੁੱਡ ਮੂਵੀ ਵਾਲਾ ਟੱਚ ਆ ਰਿਹਾ ਇੱਥੇ ਜਦੋਂ ਤੁਸੀਂ ਦੇਖਦੇ ਆ, ਬਾਕੀ ਦਾ ਉਹ ਇਫੈਕਟ ਵਗੈਰਾ ਲੱਗ ਜਾਂਦੇ ਹੁੰਦੇ ਆ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ? ਇਹ ਤੁਹਾਡਾ ਪਿੰਡ ਕਿਹੜਾ?
ਨਹਿਲਾ ਜੀ।
ਇੱਧਰ ਜਿਹੜਾ ਹੈ?
ਹਾਂਜੀ।
ਰੋਜ਼ ਤੁਸੀਂ ਇੱਧਰ ਉੱਧਰ ਪਾਰ ਕਰਦੇ ਆ ਜਾਂ ਕਦੀ ਕਦੀ?
ਕਦੀ ਕਦੀ।
ਕਦੀ ਕਦੀ ਨਾ। ਇਹ ਦੱਸਿਆ ਜਾਂਦਾ, ਕਹਿੰਦੇ 52 ਪਿੰਡਾਂ ਨੂੰ ਜੋੜਦਾ ਇਹ ਪੁਲ।
ਹਾਂਜੀ।
ਇਦਾਂ ਹੀ ਆ ਜੀ?
ਇਦਾਂ ਹੀ।
ਇਦਾਂ ਹੀ ਆ।
ਹਾਂਜੀ।
ਤੇ ਹੁਣ ਤਾਂ ਬਹੁਤ ਹਿੱਲਦਾ ਵੀ ਆ, ਸ਼ੁਰੂ ਤੋਂ ਇਦਾਂ ਹੀ ਹਿੱਲਦਾ?
ਨਹੀਂ, ਹੁਣ ਤਾਂ ਹਿੱਲਦਾ ਹੀ ਨਹੀਂ, ਹੁਣ ਤਾਂ
ਜ਼ਿਆਦਾ ਹਿੱਲਦਾ।
ਅੱਛਾ, ਪਹਿਲਾਂ ਜ਼ਿਆਦਾ ਹਿਲਦਾ ਸੀਗਾ?
ਹਾਂਜੀ।
ਅਰੇ ਕਿਆ ਬਾਤ ਹੈ, ਕਿਆ ਬਾਤ ਹੈ। ਹਾਂਜੀ ਮਾਤਾ ਜੀ, ਤੇ ਕੀ ਕਹੋਗੇ ਪੁਲ ਬਾਰੇ? ਤੁਹਾਡੇ ਇੱਕ ਸ਼ਾਨ ਆ ਇੱਥੇ ਏਰੀਏ ਦੀ, ਲੋਕੀ ਦੂਰੋਂ ਦੂਰੋਂ ਦੇਖਣ ਆਉਂਦੇ ਆ, ਕੀ ਕਹੋਗੇ?
ਅਸੀਂ ਕਹਾਂਗੇ ਜੀ ਵੀ ਇਹਨੂੰ ਪੁਲ ਨੂੰ ਪੱਕਾ ਕੀਤਾ ਜਾਵੇ।
ਕਿਆ ਬਾਤ ਹੈ।
ਹੈ ਨਾ ਜੀ?
ਜੀ।
ਫਿਲਹਾਲ ਤਾਂ ਇਹ ਟੂਰਿਸਟ ਪਲੇਸ ਹੀ ਹੈ ਇੱਕ।
ਜੀ ਜੀ, ਉੱਥੇ ਗਾਓ। ਅੱਛਾ ਜੀ, ਤੇ ਇਹਨੂੰ ਪੱਕਾ ਕੀਤਾ ਜਾਵੇ।
ਹਾਂਜੀ।
ਗੁੱਡ ਆ, ਇਹ ਵੀ ਤੁਹਾਡਾ ਮੈਸੇਜ ਪਹੁੰਚ ਗਿਆ। ਮਾਂ ਜੀ, ਤੁਸੀਂ ਕੀ ਕਹਿਣਾ?
ਅਸੀਂ ਵੀ ਇਹੀ ਕਹਿੰਦੇ ਵੀ ਚੱਲ ਪੱਕਾ ਹੋ ਜਾਵੇ।
ਹਾਂਜੀ?
ਅਸੀਂ ਵੀ ਇਹੀ ਕਹਿੰਦੇ ਵੀ ਪੱਕਾ ਹੋ ਜਾਵੇ।
ਪੱਕਾ ਹੋ ਜਾਵੇ।
ਹਾਂਜੀ।
ਪਰ ਜਿਹੜਾ ਇੱਥੇ ਦਾ ਦ੍ਰਿਸ਼ ਆ ਨਾ, ਵਿਊ ਆ, ਬਹੁਤ ਸ਼ਾਨਦਾਰ ਆ।
ਹਾਂਜੀ। ਹਾਂਜੀ।
ਲੋਕੀ ਦੂਰ ਦੂਰ ਵੀ ਦੇਖਣ ਨੂੰ ਇਦਾਂ ਦਾ ਵਿਊ ਨਹੀਂ ਮਿਲਦਾ ਨਾ।
ਹਾਂਜੀ।
ਬਹੁਤ ਦੂਰੋਂ ਦੂਰੋਂ ਲੋਕੀ ਇਸ ਜਗ੍ਹਾ ਤੇ ਆਉਂਦੇ ਆ। ਤੇ ਹੋਰ ਕੁਝ ਆਉਣ ਵਾਲੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਆ, ਜਿਹੜੇ ਲੋਕੀ ਦੇਖਣ ਆਉਂਦੇ ਆ?
ਇਹੀ ਕਹਿਣਾ ਚਾਹੁੰਦੇ ਅਸੀਂ ਜੀ।
ਜੀ।
ਹੱਥ ਜੋੜ ਕੇ ਮਾਤਾ ਜੀ ਦੇ ਉੱਪਰ ਸੜਕ ਨਾ ਇਹ ਬਾਅਦ ਚੋਂ ਦੇਣੀ ਜੀ।
ਇਦਾਂ ਨਾ ਕਰਨ।
ਹਾਂਜੀ।
ਹਾਂ, ਕਿਉਂਕਿ ਆਪਣੀ ਸੇਫਟੀ ਆਪਣੀ ਹੋਈ ਹੁੰਦੀ।
ਹਾਂ, ਹੁੱਲੜਬਾਜੀ ਨਾ ਕਰਨ ਨਾ।
ਹਾਂਜੀ, ਹਾਂਜੀ। ਆਪਣਾ
ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਪਿੰਡ ਵਾਲਿਆਂ ਦੀਆਂ ਕੁਝ ਮਜਬੂਰੀਆਂ ਵੀ ਹੈਗੀਆਂ, ਜਿੱਦਾਂ ਇਹਨਾਂ ਨੇ ਬਜ਼ੁਰਗਾਂ ਨੇ ਸ਼ੇਅਰ ਕੀਤੀਆਂ, ਤੇ ਜੋ ਇੱਥੇ ਦੇ ਇਹਨਾਂ ਦੇ ਖਾਬ ਆ, ਇਹ ਅੱਜ ਵੀ ਖਾਬ ਲੈ ਕੇ ਬੈਠੇ ਆ ਬਈ ਇਹਨੂੰ ਪੱਕਾ ਹੋਊਗਾ ਨਾ। ਹਾਂਜੀ ਮਾਂ ਜੀ, ਅੱਜ ਵੀ ਇਹ ਸੁਪਨਾ ਹੈਗਾ ਆ?
ਹਾਂਜੀ, ਹਾਂਜੀ।
ਇਹ ਸੋਚਿਆ ਵੀ ਜਦੋਂ ਪੱਕਾ ਹੋਊਗਾ ਫਿਰ ਕਿੱਦਾਂ ਕਿੱਦਾਂ ਆਇਆ ਕਰਨਾ ਆ?
ਹਾਂਜੀ, ਹਾਂਜੀ।
ਕੀ ਮਨ ਚ ਆਉਂਦਾ?
ਹਾਂਜੀ, ਫਿਰ ਤਾਂ ਗੱਡੀਆਂ ਵੀ ਚੱਲ ਜਾ ਸਕਦੀਆਂ ਨਾ।
ਅਰੇ ਕਿਆ ਬਾਤ ਆ, ਇਹ ਰੀਝ ਰੱਖੀ ਹੋਈ ਆ ਮਨ 'ਚ ਨਾ।
ਹਾਂਜੀ।
ਕਿੰਨੇ ਸਾਲਾਂ ਤੋਂ ਇਹ ਰੀਝ ਰੱਖੀ ਹੋਈ?
ਇਹ ਤਾਂ ਕੋਈ 60 ਸਾਲ ਤੇ।
60 ਸਾਲ ਤੋਂ?
ਹਾਂਜੀ।
ਅਰੇ ਵਾਹ ਜੀ ਵਾਹ, ਕਿਆ ਬਾਤ ਆ। ਚਲੋ, ਰੱਬ ਜ਼ਰੂਰ ਸੁਣੂਗਾ ਜੀ।
ਹਾਂਜੀ।
ਹਾਂਜੀ, ਇੱਕ ਚੀਜ਼ ਆਪਾਂ ਜਾਂਦੇ ਜਾਂਦੇ ਹੋਰ ਕਵਰ ਕਰ ਲਈ ਆ ਜੀ, ਤੇ ਉਹ ਆ ਰਹੀ ਆ ਜੀ ਬੋਟ, ਕਿਸ਼ਤੀ, ਚੱਪੂ ਵਾਲੀ ਕਿਸ਼ਤੀ। ਉਹ ਸਾਹਮਣੇ ਮੈਂ ਕੈਮਰੇ ਦੀ ਅੱਖ ਨਾਲ ਦਿਖਾਉਣ ਦੀ ਕੋਸ਼ਿਸ਼ ਕਰਦਾ ਆ। ਇਹ ਆ ਰਹੀ ਆ ਜੀ, ਇਧਰੋਂ ਡੈਮ ਵਾਲੀ ਸਾਈਡ ਤੋਂ ਆ ਰਹੀ ਆ ਤੇ ਇਹ ਜਾ ਰਹੀ ਆ ਨੰਗਲ ਡੈਮ ਨੂੰ। ਭਾਖੜੇ ਵਾਲੀ ਸਾਈਡ ਤੋਂ ਆ ਰਹੀ ਆ ਤੇ ਜਾ ਰਹੀ ਆ ਨੰਗਲ ਵਾਲੀ ਸਾਈਡ, ਰਾਈਟ। ਤੇ ਵਿਊ ਬਹੁਤ ਸ਼ਾਨਦਾਰ ਆ, ਆਓ ਦੇਖੋ, ਇੱਕ ਵਾਰੀ ਦੇਖਣਾ ਬਣਦਾ ਆ ਨਾ। ਪੰਜਾਬ ਦੇ ਬਿਲਕੁਲ ਨਾਲ, ਪੰਜਾਬ ਦੇ ਵਿੱਚ ਹੀ ਆ, ਕਹਿ ਲਓ ਵੀ 200-300 ਮੀਟਰ ਤੇ ਤਾਂ ਪੰਜਾਬ ਆ। ਇੰਨਾ ਹੀ ਆ ਕਿ ਜ਼ਿਆਦਾ ਹੈ? ਅੱਧਾ ਕਿਲੋਮੀਟਰ, ਅੱਧਾ ਕਿਲੋਮੀਟਰ ਦੂਰ ਸਮਝ ਲਓ ਪੰਜਾਬ, ਪੰਜਾਬ 'ਚ ਹੀ ਖੜੇ ਆ ਨਾ ਆਪਾਂ।
ਅੱਧਾ ਕਿਲੋ।
ਕਿਸੇ ਵੇਲੇ ਇਹ ਸਾਰਾ ਪੰਜਾਬ 'ਚ ਹੀ ਹੁੰਦਾ ਸੀਗਾ। ਹਾਂਜੀ, ਤੇ ਬਾਕੀ ਆ ਜਾਓ, ਦੇਖੋ, ਨਜ਼ਾਰੇ ਲਓ ਦੁਨੀਆ ਦੇ। ਹਾਂਜੀ ਮਾਨ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਇਹ ਮੇਰਾ ਯਾਰ, ਬਹੁਤ ਪੁਰਾਣਾ ਸੱਜਣ ਮੇਰਾ, ਅੱਜ ਮਿਲਿਆ ਮੈਨੂੰ ਇੱਥੇ ਨੰਗਲ ਨਾ। ਮਾਨ, ਕੀ ਕਹਿਣਾ?
ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਮੈਂ ਇਹ ਕਹਿਣਾ ਚਾਹੁੰਦਾ ਜੀ, ਆਹ ਜੋ ਭਾਜੀ ਨੂੰ ਮੈਂ ਦਿਖਾਣ ਲੈ ਕੇ ਆਇਆ ਸੀਗਾ, ਇਹ ਅੰਗਰੇਜ਼ਾਂ ਦੇ ਟਾਈਮ ਦਾ ਜੋ ਬ੍ਰਿਜ ਬਣਿਆ ਹੋਇਆ। ਲੋਕੀ ਇੱਥੇ ਬਹੁਤ ਸ਼ਾਮ ਦੇ ਟਾਈਮ, ਸਵੇਰ ਦੇ ਟਾਈਮ ਬਹੁਤ ਘੁੰਮਣ, ਆਪਣਾ ਇੰਜੋਇਮੈਂਟ ਕਰਨ ਵੀ ਆਉਂਦੇ ਨੇ। ਤੇ ਗੱਲ ਕੀ ਹੈ, ਜੋ ਇੱਥੇ ਆ ਕੇ ਇੰਜੋਇਮੈਂਟ ਹੁੰਦਾ ਆ, ਉਹਨਾਂ ਨੂੰ ਪੂਰੀ ਜਿਹੜੀ ਹੈ ਆਪਣੀ ਪਹਾੜਾਂ ਵਾਲੀ ਵਾਈਬ ਆਉਂਦੀ ਆ।
ਹੈ ਹੀ ਪਹਾੜ ਆ। ਹਾਂ। ਯਾਨੀ ਦੂਰ ਦੂਰ ਵਾਲੇ ਹਿੱਲ ਸਟੇਸ਼ਨ ਜਿਹੜੇ ਆ ਨਾ।
ਜੋ ਵੀ ਇਹ ਸਟੇਸ਼ਨ ਹੈ, ਇਹ ਹੈਗਾ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ।
ਵਿੱਚ ਜਿਹੜੀ ਫੀਲਿੰਗ ਆਉਂਦੀ ਆ, ਉਹ ਆਉਂਦੀ ਆ ਹਿਮਾਚਲ ਵਾਲੀ।
ਅਰੇ ਕਿਆ ਬਾਤ ਆ। ਨਹੀਂ, ਆਪਾਂ ਐਕਚੁਅਲ ਦੇ ਵਿੱਚ ਨਾ, ਜਿੱਦਾਂ ਦੂਰ ਦੂਰ ਹਿੱਲ ਸਟੇਸ਼ਨ ਆ, ਉਹ ਫੀਲਿੰਗਾਂ ਆਉਂਦੀਆਂ ਨਾ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਮੇਰੇ ਵੀਰਾਂ ਭਰਾਵਾਂ ਭੈਣਾਂ ਨੇ ਨਹੀਂ ਕੀਤਾ। ਹਾਂਜੀ, ਠੀਕ ਆ ਜੀ। ਕੁਛ ਦੋ ਬੋਲ ਗਾਣੇ ਦੇ ਕੋਈ ਗੁਣਗੁਣਾਉਣੇ ਤਾਂ ਸੁਣਾ ਦਿਓ ਕੁਛ।
ਹੋ ਕੁਦਰਤ ਨੇ ਖੇਲ ਰਚਾਇਆ ਸੀ, ਹੋ ਜਦ ਆਪਣਾ ਮੇਲ ਕਰਾਇਆ ਸੀ, ਹੋ ਬਿਜਲੀ ਦਿਲ ਮੇਰੇ ਤੇ ਵਰ ਗਈ ਸੀ, ਹੋ ਕੁਝ ਹੋਇਆ ਸੀ ਦਿਲਦਾਰ ਮੈਨੂੰ।
ਆਏ ਹਾਏ।
ਹੋ ਮੈਨੂੰ ਪਿਆਰ
ਤਾਂ ਉਦੋਂ ਹੋ ਗਿਆ ਸੀ,
ਜਦ
ਵੇਖਿਆ ਪਹਿਲੀ ਵਾਰ ਤੈਨੂੰ। ਆਏ ਹਾਏ ਹਾਏ। ਅੱਛਾ, ਇਹ ਜਿਹੜਾ ਗਾਣਾ ਹੈ ਨਾ, ਇਹ ਡੈਡੀਕੇਟ ਕਹਿੰਦੇ ਹੁੰਦੇ ਆ?
ਡੈਡੀਕੇਟ।
ਡੈਡੀਕੇਟ ਆ ਦਿਸ ਬ੍ਰਿਜ, ਰਾਈਟ? ਮੈਨੂੰ ਪਿਆਰ ਤਾਂ ਉਦੋਂ ਹੋ ਗਿਆ ਸੀ ਜਦੋਂ ਦੇਖਿਆ ਸੀ ਪਹਿਲੀ ਵਾਰ ਤੈਨੂੰ, ਰਾਈਟ? ਔਰ ਦਾ ਮੋਸਟ ਬਿਊਟੀਫੁਲ ਮਤਲਬ ਪਲੇਸ ਆ ਇਹ, ਬਹੁਤ ਹੀ ਜ਼ਿਆਦਾ ਪਿਆਰਾ ਨਾ। ਮੈਨੂੰ ਤਾਂ ਟੱਚ ਬੜਾ ਬਹੁਤ ਸੋਹਣਾ ਲੱਗਾ ਨਾ, ਤੇ ਆਸ ਕਰਦਾ ਵੀ ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ ਨਾ, ਠੀਕ ਹੈ ਨਾ?
ਮੋਂਕੀ ਸੁੱਤਾ ਪਿਆ।
ਅਰੇ ਵਾਹ, ਨਜ਼ਾਰੇ ਬਹੁਤ ਦੇਖਣ ਨੂੰ ਮਿਲਦੇ ਆ। ਉਹ ਦੇਖੋ, ਮੌਂਕੀ ਸੌਂ ਗਿਆ ਉਹਦੇ ਉੱਤੇ ਚੜ੍ਹ ਕੇ ਠੰਡੀਆਂ ਠੰਡੀਆਂ ਹਵਾਵਾਂ ਦੇ ਵਿੱਚ। ਤਾਂ ਇਹੋ ਜਿਹਾ ਨਜ਼ਾਰਾ ਆ ਕੁਛ। ਵੀਡੀਓ ਅੱਛੀ ਲੱਗੀ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸ ਦਿਓ ਨਾ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast. ਆ ਜਾ।